ਪੰਜਾਬ ਵਿੱਚ ਕੰਮ ਕਰ ਰਹੇ ਕੰਪਿਊਟਰ ਅਧਿਆਪਕਾਂ ਵੱਲੋਂ ਸੰਗਰੂਰ ਵਿੱਚ ਮੁੱਖ ਮੰਤਰੀ ਦੇ ਸ਼ਹਿਰ ਵਿੱਚ ਜਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਕੰਪਿਊਟਰ ਅਧਿਆਪਕਾਂ ਦਾ ਕਹਿਣਾ ਹੈ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਸੰਗਰੂਰ ਵਿੱਚ ਪ੍ਰਦਰਸ਼ਨ ਕਰ ਰਹੇ ਹਨ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਉਹ ਸੱਤਾ ਵਿੱਚ ਆਉਂਦੇ ਹਨ ਤਾਂ ਉਹਨਾਂ ਨੂੰ ਸਿੱਖਿਆ ਵਿਭਾਗ ਦੇ ਅਧੀਨ ਕੀਤਾ ਜਾਵੇਗਾ, ਪਰ ਅਜੇ ਤੱਕ ਉਹਨਾਂ ਦੀ ਇਹ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਅਤੇ ਨਾ ਹੀ ਉਹਨਾਂ ਤੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਗਿਆ ਹੈ, ਜਿਸ ਦੀ ਮੰਗ ਨੂੰ ਲੈ ਕੇ ਉਹ ਪਿਛਲੇ ਲੰਬੇ ਸਮੇਂ ਤੋਂ ਪ੍ਰਦਰਸ਼ਨ ਕਰ ਰਹੇ ਹਨ ਅਤੇ ਅੱਜ ਮੁੱਖ ਮੰਤਰੀ ਦੇ ਜ਼ਿਲ੍ਹੇ ਵਿੱਚ ਜਾਗੋ ਕੱਢ ਕੇ ਮੁੱਖ ਮੰਤਰੀ ਨੂੰ ਆਪਣਾ ਕੀਤਾ ਵਾਅਦਾ ਯਾਦ ਕਰਵਾ ਰਹੇ ਹਨ।
ਸਾਈਡਾਂ ਤੇ ਆਲੇ ਦੁਆਲੇ ਚਲਾਵਾਂਗੇ। ਮੁੱਕਰਨ ਵਾਲੀ ਸਰਕਾਰ ਮੁਰਦਾਬਾਦ! ਲਿਖਤੀ ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ।
ਜੀ, ਪੰਜਾਬ ਸਰਕਾਰ ਨੂੰ ਜਗਾਉਣ ਲਈ ਕੱਢ ਰਹੇ ਹਾਂ। ਜੋ ਅਸੀਂ 19 ਸਾਲ ਦਾ ਸੰਤਾਪ ਅੱਜ ਤੱਕ ਭੋਗਿਆ ਹੈ, ਉਹਦੇ ਲਈ ਅਸੀਂ ਕੱਢ ਰਹੇ ਹਾਂ ਵੀ ਸਾਨੂੰ ਉਮੀਦ ਸੀ ਵੀ 2.5 ਸਾਲ ਸਰਕਾਰ ਨੂੰ ਆਉਂਦੇ ਨੂੰ ਹੋ ਗਏ, ਇਹਨਾਂ ਨੇ ਵਾਅਦੇ ਕੀਤੇ ਸੀ ਆਪਣੇ ਮੈਨੀਫੈਸਟੋ ਦੇ ਵਿੱਚ ਵੀ ਤੁਹਾਡਾ ਆਉਣ ਸਾਰ ਕੰਮ ਕੀਤਾ ਜਾਊਗਾ। 2022 ਦੇ ਵਿੱਚ ਮਾਣਯੋਗ ਮੁੱਖ ਮੰਤਰੀ ਅਤੇ ਮਾਣਯੋਗ ਸਿੱਖਿਆ ਮੰਤਰੀ ਨੇ ਆਪਣੇ ਟਵਿੱਟਰ ਹੈਂਡਲ ਤੇ ਇਹ ਪਾਇਆ ਸੀ ਕਿ ਵੀ ਕੰਪਿਊਟਰ ਅਧਿਆਪਕਾਂ ਨੂੰ ਦੀਵਾਲੀ ਦਾ ਤੋਹਫਾ ਦਿੱਤਾ ਜਾਊਗਾ, ਲੇਕਿਨ ਉਹ ਹਜੇ ਤੱਕ ਪੂਰਾ ਨਹੀਂ ਹੋਇਆ। ਮੁੜ ਦੀਵਾਲੀ ਆਉਣ ਵਾਲੀ ਹੈ, ਅਸੀਂ ਆਹ ਜਾਗੋ ਰਾਹੀਂ ਉਹਨਾਂ ਨੂੰ ਯਾਦ ਕਰਾ ਰਹੇ ਹਾਂ ਵੀ ਭਾਈ, ਤੁਹਾਡਾ ਜਿਹੜਾ ਦੀਵਾਲੀ ਦਾ ਤੋਹਫਾ ਸੀ, ਕੰਪਿਊਟਰ ਅਧਿਆਪਕ ਇਸ ਦੀਵਾਲੀ ਨੂੰ, 2024 ਦੀ ਦੀਵਾਲੀ ਨੂੰ ਉਡੀਕ ਰਹੇ ਨੇ ਤੇ ਆਪਣਾ ਵਾਅਦਾ ਪੂਰਾ ਕਰਕੇ ਕੰਪਿਊਟਰ ਅਧਿਆਪਕਾਂ ਦਾ 19 ਸਾਲ ਦਾ ਸੰਤਾਪ ਉਹ ਪੂਰਾ ਕੀਤਾ ਜਾਵੇ। ਇਹ ਲਿਖਤੀ ਸਾਨੂੰ 2011 ਦੇ ਵਿੱਚ ਇੱਕ ਪੱਤਰ ਮਿਲਿਆ ਸੀ, ਜਿਹਦੇ 'ਚ ਗਵਰਨਰ ਆਫ ਪੰਜਾਬ ਨੇ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਪਿਕਟਰ ਸੁਸਾਇਟੀ ਬਣੀ ਹੋਈ ਹੈ, ਉਹਦੇ ਵਿੱਚ ਮਰਜ ਕੀਤਾ ਗਿਆ ਸੀ, ਸਾਨੂੰ ਪੱਕੇ ਕੀਤਾ ਗਿਆ ਸੀਗਾ, ਜਿਹਦੇ 'ਚ CSR rule apply ਕੀਤੇ ਗਏ ਸੀ। ਲੇਕਿਨ ਜਿਹੜੀਆਂ ਆਉਣ ਵਾਲੀਆਂ ਗੌਰਮੈਂਟਾਂ ਸੀਗੀਆਂ, ਅਲੱਗ-ਅਲੱਗ ਗੌਰਮੈਂਟਾਂ, ਉਹਨਾਂ ਨੇ ਆਪਣੇ ਵਾਅਦੇ ਤੋਂ ਮੁੱਕਰ ਕੇ, ਜੋ ਲਿਖਤੀ ਸਾਨੂੰ ਆਰਡਰ ਮਿਲੇ ਹੋਏ ਨੇ ਉਹਨਾਂ ਤੋਂ ਮੁੱਕਰ ਕੇ ਸਾਡੇ ਉੱਪਰ ਉਹ CSR rule apply ਨਹੀਂ ਕੀਤੇ। ਸਾਡੇ ਜੋ ਵਿੱਤੀ ਲਾਭ ਨੇ ਉਹ ਸਾਡੇ ਤੋਂ ਖੋਹੇ ਗਏ ਨੇ। ਸਾਡੇ ਤੇ ਛੇਵਾਂ ਪੇ ਕਮਿਸ਼ਨ ਨਹੀਂ ਲੱਗਿਆ। ਪੰਜਵਾਂ ਪੇ ਕਮਿਸ਼ਨ ਸਾਡੇ ਤੇ ਲਾਗੂ ਹੈ, ਲੇਕਿਨ ਛੇਵਾਂ ਪੇ ਕਮਿਸ਼ਨ ਲਾਗੂ ਨਹੀਂ ਹੈ। ਤੇ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਚੀਜ਼ ਦੱਸਦਾ ਕਿ ਸਾਡੇ 100 ਦੇ ਕਰੀਬ ਕੰਪਿਊਟਰ ਅਧਿਆਪਕ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ ਤੇ ਉਹਨਾਂ ਦੇ ਪਰਿਵਾਰ ਪਿੱਛੇ ਤੜਫਣ ਨੂੰ ਤਿਆਰ ਨੇ। ਪੂਰਾ ਭੁੱਖਮਰੀ ਦਾ ਮਾਹੌਲ ਹੈ ਉਹਨਾਂ ਦਾ ਤੇ ਪਿੱਛੇ ਪਰਿਵਾਰ ਨੂੰ ਸਾਂਭਣ ਵਾਲਾ ਕੋਈ ਨਹੀਂ। ਸਾਡੇ ਸੰਗਰੂਰ ਦੇ ਕਈ ਇਹੋ ਜਿਹੇ ਕਰੋਨਾ ਵਾਰੀਅਰ ਵੀ ਰਹੇ ਨੇ ਬਠਿੰਡਾ ਤੋਂ, ਜਿਨ੍ਹਾਂ ਦੇ ਬਾਕੀਆਂ ਨੂੰ ਤਾਂ 50-50 ਲੱਖ ਰੁਪਇਆ ਮਿਲ ਗਿਆ, ਲੇਕਿਨ ਉਹ ਕਰੋਨਾ ਵਾਰੀਅਰ ਨੂੰ 50 ਲੱਖ ਰੁਪਇਆ ਨਹੀਂ ਮਿਲਿਆ, ਕਿਉਂਕਿ ਉਹ ਕੰਪਿਊਟਰ ਅਧਿਆਪਕ ਸੀ। ਕੰਮ ਕਰਨ ਨੂੰ ਅਸੀਂ ਅੱਗੇ ਹਾਂ, ਸਾਡੀਆਂ ਇਲੈਕਸ਼ਨ ਡਿਊਟੀਆਂ ਲੱਗਦੀਆਂ ਨੇ, ਸਾਡੀਆਂ ਹੋਰ ਐਂਟਰੀਆਂ ਦੀ ਡਿਊਟੀਆਂ ਲੱਗਦੀਆਂ ਨੇ, ਲੇਕਿਨ ਜਦੋਂ ਕੁਝ ਦੇਣਾ ਹੁੰਦਾ, ਇੱਕ ਮਤਰੇਈ ਮਾਂ ਵਾਲਾ ਜਿਹੜਾ ਭਾਗ ਹੈ, ਉਹ ਇਹ ਪੰਜਾਬ ਸਰਕਾਰ ਅਪਣਾਉਂਦੀ ਹੈ। ਪਿਛਲੀਆਂ ਸਰਕਾਰਾਂ ਨੇ ਵੀ ਇਹੀ ਅਪਣਾਇਆ ਸੀਗਾ ਤੇ ਹੁਣ ਵਾਲੀ ਸਰਕਾਰ ਵੀ ਇਹੀ ਅਪਣਾ ਰਹੀ ਹੈ।
और हमें 20 सालों हो गए जॉब करते हुए, किसी ने हमारी सार नहीं ली। इतनी सरकारें आके चली गई, किसी ने नहीं पूछा। हमने इस सरकार को भी वोटें इसलिए डाली थी कि इन्होंने बोला था कि आते सार ही आपका पक्का कर देंगे, लेकिन इसने कभी हमारी सार नहीं ली। अब भी हमें 20 दिन हो गए हैं भूख हड़ताल पे बैठे हुए, कोई आपका बंदा एक बार भी हमारे पास नहीं आया। तो क्या हम पंजाब के वासी नहीं हैं? हमने इनको जिताया किसके लिए? एक भरोसे पे जिताया था, पर लेकिन इन्होंने हमारे बारे में एक बार भी नहीं पूछा। वो भगवंत मान केजरीवाल के पास तो चला गया, लेकिन हमारे पास क्यों नहीं आया? इतने दिनों से हमारे सभी टीचर्स भूख हड़ताल पे बैठे हैं, वो अपने बच्चों को छोड़कर, अपना घर परिवार छोड़कर, उनको देखना चाहिए एक बार उस जगह पर बैठ के आके एक मिनट के नहीं बैठा जाता।
क्या क्या डिमांड्स, क्या क्या है आपकी?
हमें शिक्षा विभाग में शिफ्ट करो, यही हमारी डिमांड है। नहीं सर, हम मेंटली जो हमें टॉर्चर किया जा रहा है ना कि हम देखो 20 साल हो गए हमें जॉब करते हुए, लेकिन जब भी हम स्कूल में किसी टाइम हमें गिफ्ट वगैरह कुछ दिया जाता है तो हमारी सबकी टर्न लास्ट में आती है। जो हमारे से पहले, हमारे से पीछे भी आके, अभी 2 साल हुए हैं जो जूनियर आ रहे हैं, 2 साल पहले हुए हैं उनको।
ਜੂਨੀਅਰ ਪਹਿਲੇ ਆ ਗਏ।
एक साइंस टीचर है हमारे स्कूल में, जब हमें इस बार टीचर डे पे गिफ्ट दिया गया तो वो हमारे पीछे आए, हम उनके पीछे पहले, वो पहले ले गए गिफ्ट और हमें बाद में मिला।
ਈਵਨ ਸਟੂਡੈਂਟ ਵੀ ਸਾਡੇ ਤੋਂ ਪੜ੍ਹ ਕੇ ਉਹ ਟੀਚਰ ਬਣ ਕੇ ਅੱਗੇ ਆ ਗਏ ਨੇ।
तो देखो कितनी मेंटली हमें इतना पे स्केल की इतनी हमें वो नहीं, ये हम मेंटली जो टॉर्चर किया जा रहा है उसके लिए बात कर रहे हैं।
यही है, मन में यही रोष है भी हमें 19-20 साल हो गए इस जॉब में, फिर भी हमें रेगुलर नहीं किया जा रहा। सरकार तो बोल रही है आप रेगुलर हो, पर हम रेगुलर नहीं हैं। हमें CSP mentally torture किया जा रहा है। तो हमें यही है भी हमें मर्ज करो, जो हमारे फिक्टर सोसाइटी है, सोसाइटी को हटा के हमें पंजाब गवर्नमेंट जो अपनी तरफ खींचे।